ਹਾਂਜੀ ਸਰ, ਅੱਜ ਜਾਇਜ਼ਾ ਲੈਣ ਆਏ ਹੋ, ਕਿੰਨਾ ਕੁ ਤੁਸੀਂ ਦੇ ਦਿਓ ਕੰਮ
ਸੋ ਪਹਿਲਾਂ ਨਾਲ ਤਾਂ ਜਿਵੇਂ ਆਪਾਂ ਦੇਖਿਆ ਸੀ 20-25 ਦਿਨ ਪਹਿਲਾਂ, ਉਦੋਂ ਤੱਕ ਹਾਲਤ ਬਹੁਤ ਖਰਾਬ ਸੀਗੀ। ਪਰ ਮੈਂ ਵਧਾਈ ਦਿੰਦਾ ਸਾਡੇ ਮੈਡਮ ਸ਼ੈਰੀ ਜਿਹੜੇ ਮਲਹੋਤਰਾ ਜੀ ਸਾਡੇ ਕਮਿਸ਼ਨਰ ਨੇ ਤੇ ਐਸਡੀਐਮਪੀ ਨੇ, ਪਲੱਸ ਉਹਨਾਂ ਦੀ ਪੂਰੀ ਟੀਮ, ਸਾਡੇ ਪੀਡਬਲਯੂਡੀ ਦੇ ਐਕਸੀਅਨ, ਸੀਵਰੇਜ ਬੋਰਡ ਦੀ, ਜਿਨ੍ਹਾਂ ਨੇ ਕਾਫੀ ਕੰਮ ਖਤਮ ਕਰ ਦਿੱਤਾ। ਇਨਫੈਕਟ ਸ਼ਹਿਰ ਵਾਸੀਆਂ ਨੂੰ ਵੀ ਆਸ ਨਹੀਂ ਸੀ ਵੀ ਇੰਨਾ ਕੰਮ ਹੋ ਜਾਏਗਾ, ਪਰ ਇਹਨਾਂ ਸਾਰਿਆਂ ਨੇ ਮਿਹਨਤ ਕੀਤੀ ਹੈ, ਟੀਮ ਵਰਕ ਬਣਾ ਕੇ ਕੰਮ ਕੀਤਾ ਹੈ। ਇੱਥੋਂ ਹੀ ਗੱਲ ਸਾਬਤ ਹੁੰਦੀ ਹੈ, ਜੇ ਆਪਾਂ ਟੀਮ ਵਰਕ ਬਣਾ ਕੇ ਕੰਮ ਕਰੀਏ ਔਰ ਸੋਚ ਲਈਏ ਕੰਮ ਕਰਨਾ ਹੈ ਤਾਂ ਹਰ ਮੁਸ਼ਕਲ ਦਾ ਹੱਲ ਨਿਕਲ ਆਉਂਦਾ ਹੈ। ਸੋ ਹੁਣ ਅਸੀਂ ਫਾਈਨਲ ਜਾਇਜ਼ਾ ਲੈ ਰਹੇ ਹਾਂ, ਜਿਹੜੇ ਕਮੀਆਂ ਪੇਸ਼ੀਆਂ ਨਜ਼ਰ ਆ ਰਹੀਆਂ ਨੇ ਉਹ ਵੀ ਠੀਕ ਕਰਾਵਾਂਗੇ। ਸਾਡੀ ਕੋਸ਼ਿਸ਼ ਹੈ ਕਿ ਬਾਬਾ ਜੀ ਦੇ ਵਿਆਹ ਦੀ ਜਿਹੜੀ ਤਿਆਰੀ ਹੈ ਪੂਰੀ ਧੂਮਧਾਮ ਨਾਲ ਕੀਤੀ ਜਾਵੇ ਔਰ ਪਹਿਲਾਂ ਨਾਲੋਂ ਵਧੀਆ ਕੀਤੀ ਜਾਵੇ। ਇਨਫੈਕਟ ਜਿੱਥੇ ਅਸੀਂ ਬਾਬਾ ਜੀ ਦੇ ਪਾਲਕੀ ਨੂੰ ਰਿਸੀਵ ਕਰਦੇ ਹਾਂ, ਮੈਂ ਆਪ ਉੱਥੇ ਜਾਂਦਾ ਹੁੰਦਾ, ਰੰਗੜ ਦੰਗਲ ਹੈ ਜੀ, ਰੰਗੜ ਦੰਗਲ 'ਚ ਅਸੀਂ ਬੜਾ ਵਧੀਆ ਇੱਥੇ ਅਰੇਂਜਮੈਂਟ ਕਰ ਰਹੇ ਹਾਂ। ਉਹ ਪਹਿਲੀ ਵਾਰ ਉੱਥੇ ਵਧੀਆ ਲਗਾ ਕੇ ਜਿਵੇਂ ਇੱਕ ਬਰਾਤ ਦੇ ਸਵਾਗਤ ਕਰੀਦਾ, ਉੱਥੇ ਵੀ ਕਰ ਰਹੇ ਹਾਂ। ਰਾਹ ਦੇ ਵਿੱਚ ਵੀ ਸਵਾਗਤੀ ਗੇਟ ਲਾਏ ਜਾ ਰਹੇ ਨੇ। ਉਸ ਜਿਹੜੇ ਆਪਣੇ ਦੋ ਪੁਲ ਬਣਾਏ ਗਏ ਨੇ, ਉਹਦੇ ਨਾਲ ਅੱਗੇ ਜਿਹੜਾ ਸਾਡਾ ਡਰੇਨ ਜਾ ਰਹੀ ਹੈ ਉਹਦੇ ਕਿਨਾਰੇ 'ਤੇ ਲਾਈਟਾਂ ਲਾ ਕੇ ਇਸ ਵਾਰੀ ਪ੍ਰੋਪਰ ਅਰੇਂਜਮੈਂਟ ਕੀਤਾ ਜਾਏਗਾ। ਸਾਡੀ ਇੱਕੋ ਕੋਸ਼ਿਸ਼ ਹੈ ਕਿ ਪਿਛਲੇ ਸਾਲ ਨਾਲੋਂ ਵਧੀਆ ਅਰੇਂਜਮੈਂਟ ਕਰੀਏ, ਉਸ ਤੋਂ ਜਿਹੜਾ ਅਗਲਾ ਸਾਲ ਆਏਗਾ ਹੋਰ ਵਧੀਆ ਅਰੇਂਜਮੈਂਟ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਕਿਹਾ ਟੀਮ ਵਰਕ, ਪਹਿਲਾਂ ਕੀ ਟੀਮ ਵਰਕ ਨਹੀਂ ਹੁੰਦਾ?
ਹਾਂ, ਮੈਂ ਦੱਸਦਾ, ਬੇਸਿਕਲੀ ਇਹ ਬੜਾ ਇੰਪੋਰਟੈਂਟ ਸਵਾਲ ਸੀਗਾ। ਤਿੰਨ ਚਾਰ ਪ੍ਰਬੰਧਕੀ ਮੁਸ਼ਕਿਲਾਂ ਸੀਗੀਆਂ। ਪਹਿਲੀ ਮੁਸ਼ਕਿਲ ਤਾਂ ਇਹ ਸੀਗੀ ਕਿ ਜਿਹੜਾ B&R ਵਿਭਾਗ ਨੂੰ ਪੈਸੇ ਦਿੱਤੇ ਗਏ ਸੀਗੇ, ਉਹ ਟੈਂਡਰ ਦੇ ਵਿੱਚ ਸਰਕਾਰ ਪੱਧਰ ਤੇ ਕੁਝ ਪੜਤਾਲ ਹੋ ਰਹੀ ਸੀਗੀ ਸਾਰੇ Punjab ਦੇ ਵਿੱਚ, ਉਹ ਮਨਜ਼ੂਰੀ ਸਾਨੂੰ ਲੇਟ ਮਿਲੀ। ਦੂਸਰਾ ਕੀ ਸੀਗਾ ਕਿ ਸੀਵਰੇਜ ਬੋਰਡ ਦਾ ਜਿਹੜਾ ਕੰਮ ਸੀਗਾ ਸੀਵਰ ਦਾ, ਉਹ ਬਰਸਾਤ ਜਦੋਂ ਹੋਈ ਹੈ, ਜੇ ਬਰਸਾਤ ਇਮੀਡੀਏਟ ਨਾਲ ਦੇ ਨਾਲ ਕੰਮ ਕਰਾ ਦਿੱਤਾ ਜਾਵੇ ਤਾਂ ਉਹਦੀ ਮੁਸ਼ਕਿਲ ਆਉਂਦੀ ਹੈ। ਸੋ ਇਹ ਥੋੜ੍ਹਾ ਵੇਟ ਕਰ ਰਹੇ ਸੀਗੇ ਵੀ ਬਰਸਾਤ ਆਉਣ ਤੋਂ ਕੰਮ ਹੋਵੇ। ਟੀਮ ਵਰਕ ਦੀ ਸਿਰਫ ਇੰਨੀ ਗੱਲ ਹੋਈ ਹੈ ਕਿ ਜਿਵੇਂ ਪੱਥਰ ਦੀ ਸ਼ਾਰਟੇਜ ਹੋ ਗਈ ਸੀਗੀ, ਅਸੀਂ ਨਾਲ ਦੀ ਨਾਲ ਪੱਥਰ ਦੀ ਇਹਨਾਂ ਨੂੰ ਪੂਰੀ ਮੁਹੱਈਆ ਕਰਾ ਦਿੱਤਾ। ਸੋ ਜਿਹੜਾ ਕੰਮ ਕਰਨਾ ਸ਼ੁਰੂ ਤਾਂ ਠੀਕ ਹੋਇਆ, ਜਿਹੜਾ ਕੰਮ ਮਹੀਨੇ 'ਚ ਹੋਣਾ ਸੀਗਾ ਉਹ ਦਿਨ ਰਾਤ ਕੰਮ ਕੀਤਾ, ਜਲਦੀ ਕਰ ਦਿੱਤਾ ਗਿਆ। ਇਹ ਖੂਬੀ ਹੈਗੀ ਹੈ। ਤੁਸੀਂ ਆਪਣੇ ਘਰੇ ਵੀ ਦੇਖੋਗੇ, ਵਿਆਹ ਕਰਨਾ, ਵਿਆਹ ਕਰਨਾ, ਵਿਆਹ ਕਰਨਾ, ਤਿਆਰੀਆਂ ਨਹੀਂ ਹੁੰਦੀਆਂ ਤੇ ਫਿਰ ਬੜੇ ਬੜੇ ਕਹਿੰਦੇ ਨੇ ਵਿਆਹ ਦੀ ਡੇਟ ਫਿਕਸ ਕਰ ਲਓ, ਫਿਰ ਆਪੇ ਹਲਵਾਈ ਵੀ ਆ ਜਾਂਦਾ, ਆਪੇ ਸਾਰਾ ਕੁਛ ਆ ਜਾਂਦਾ। ਸੋ ਉਹੀ ਗੱਲ ਹੈ, ਅਦਰਵਾਈਜ਼ ਕੋਈ ਗੱਲ ਨਹੀਂ ਸੀਗੀ। ਜਿਹੜੀਆਂ ਕੋਈ ਪ੍ਰਬੰਧਕੀ ਮੁਸ਼ਕਿਲਾਂ ਸੀਗੀਆਂ ਉਹ ਸਾਰੀ ਦੂਰ ਕਰਾਈਆਂ ਗਈਆਂ। ਕਿਉਂ? ਕਿਉਂਕਿ ਵਿਆਹ ਦੀ ਡੇਟ ਆ ਗਈ ਸੀ ਬਾਬਾ ਜੀ ਦੇ। ਠੀਕ ਹੈ।
ਦੱਸਾਂ ਜਿਹੜਾ ਡੀਸੀ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਵਿਜ਼ਿਟ ਕੀਤਾ, ਜਿਹੜੇ ਆਪਣਾ ਪ੍ਰੋਬਲਮ ਸੀਗੀ ਉਹਨੂੰ ਹੱਲ ਕਰਨ ਵਾਸਤੇ, ਤੁਹਾਨੂੰ ਕੀ ਲੱਗਦਾ ਵਿਜ਼ਿਟ ਕਰਨਾ ਹੱਲ ਹੋ ਜਾਏਗਾ ਜੀ?
ਨਹੀਂ ਦੇਖੋ ਸਰ, ਆਪਾਂ ਜੇ ਇਸ ਚੀਜ਼ ਨੂੰ ਦੇਖੀਏ ਨਾ ਕਿ ਪਹਿਲਾ ਐਮਐਲਏ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਮੇਰੀ ਵੀ ਉਮਰ ਅੱਜ 38 ਸਾਲ ਦੀ ਹੋ ਗਈ ਹੈ। ਮੈਂ ਅੱਜ ਤੱਕ ਇੰਨੇ ਬਾਬਾ ਜੀ ਦੇ ਵਿਆਹ ਪੁਰਬ ਵੇਖੇ ਨੇ, ਕੰਮ ਅੱਗੇ ਕਰਾਉਂਦੇ ਵੇਖੇ ਅਫਸਰਾਂ ਨੂੰ, ਪਰ ਕਦੀ ਐਮਐਲਏ ਨੂੰ ਸੜਕ ਤੇ ਉਤਰਿਆ ਨਹੀਂ ਵੇਖਿਆ। ਇੱਕ ਪਹਿਲਾ ਐਮਐਲਏ, ਨੌਜਵਾਨ ਐਮਐਲਏ, ਨਵੀਂ ਸੋਚ ਦੇ ਨਾਲ ਐਮਐਲਏ ਆਇਆ, ਜਿਹੜਾ ਆਪ ਹਰ ਗਲੀ ਹਰ ਨੁੱਕਰ 'ਚ ਜਾ ਰਿਹਾ, ਜਿਹੜਾ ਟੋਇਆ ਵੀ ਖੁੱਲ੍ਹਾ ਵਾ ਉਹਨੂੰ ਵੀ ਭਰਨ ਵਾਸਤੇ ਕਹਿ ਰਿਹਾ, ਜਿਹੜੀ ਗਲੀ ਬੰਦ ਆ ਕੁਛ ਆ ਉਹਨੂੰ ਸਹੀ ਕਰਨ ਵਾਸਤੇ ਕਹਿ ਰਿਹਾ। ਦੇਖੋ, ਇਹਦੇ 'ਚ ਕ੍ਰੈਡਿਟ ਡੀਸੀ ਸਾਹਿਬ ਨੂੰ ਹੈ, ਸਾਰਿਆਂ ਨੂੰ ਹੈ, ਪਰ ਸਭ ਤੋਂ ਵੱਡੀ ਐਫਰਟ ਹੈ ਐਮਐਲਏ ਸਾਹਿਬ ਦੀ। ਜੇ ਐਮਐਲਏ ਸਾਹਿਬ ਤੇਜ਼ ਨੇ ਤੇ ਤਾਂ ਹੀ ਅਫਸਰ ਵੀ ਤੇਜ਼ ਹੋਏ ਨੇ। ਮੈਂ ਬਹੁਤ ਕ੍ਰੈਡਿਟ ਦਿੰਦਾ ਵਾ ਇਹਦੇ ਵਿੱਚ ਅਫਸਰਾਂ ਨੇ ਬਹੁਤ ਵਧੀਆ ਕੰਮ ਕੀਤਾ, ਪਰ ਉਸ ਕੰਮ ਦਾ ਕ੍ਰੈਡਿਟ ਵੀ ਅਗਰ ਮੈਨੂੰ ਕੋਈ ਪੁੱਛੇਗਾ ਨਾ, ਤੇ ਮੈਂ ਉਹ ਐਮਐਲਏ ਸਾਹਿਬ ਨੂੰ ਦਾਂਗਾ। ਸ਼ੈਰੀ ਕਲਸੀ ਜੀ ਨੇ ਦਿਨ ਰਾਤ ਇੱਕ ਕੀਤਾ। ਉਹਨਾਂ ਨੇ ਇਹ ਨਹੀਂ ਵੇਖਿਆ, ਵੇਖੋ ਗੁਜਰਾਤ ਗਏ ਦੇ ਸੀ, ਉਹਨਾਂ ਨੂੰ ਇੱਥੋਂ ਪੋਜੀਸ਼ਨ ਹੀ ਦੱਸੀ ਕਿ ਬਹੁਤ ਮਾੜਾ ਹਾਲ ਹੈ। ਉਹ ਗੁਜਰਾਤ ਤੋਂ ਆਪਣੀ ਕੰਪੇਨਿੰਗ ਛੱਡ ਕੇ ਬਟਾਲਾ ਆਏ। ਜਿਸ ਦਿਨ ਉਹ ਗੁਜਰਾਤ ਤੋਂ ਆਏ ਨੇ, ਉਸ ਦਿਨ ਤੇ ਅੱਜ ਦੇ ਵਿੱਚ ਦੇਖੋ ਫਰਕ ਨਹੀਂ ਹੈਗਾ? ਕਿੰਨਾ ਫਰਕ ਹੈ। ਅਗਰ ਜਲੰਧਰ ਰੋਡ ਦੀ ਗੱਲ ਕਰੀਏ, ਸਾਰੀ ਟੁੱਟੀ ਦੀ ਸੀ। ਚਲੋ ਮੈਂ ਮੰਨਣਾ ਪੂਰੀ ਤਰ੍ਹਾਂ ਨਹੀਂ ਠੀਕ ਕਰਵਾਈ, ਪਰ ਬਰਾਤ ਦਾ ਲੰਘਣ ਦਾ ਸਵਾਗਤ ਕਰਨ ਵਾਸਤੇ ਠੀਕ ਹੋਈ। ਖਜੂਰੀ ਗੇਟ ਸੀਗਾ ਮੇਰਾ, ਉਹਦੇ ਵਿੱਚ ਇੰਨੀ ਜ਼ਿਆਦਾ ਸੜਕ ਟੁੱਟੀ ਦੀ ਸੀ, ਗੱਡੇ ਸੀਗੇ, ਮਿੱਟੀ ਦੇ ਢੇਰ ਲੱਗੇ ਤੇ ਕੂੜਾ ਲੱਗਾ ਦਾ ਸੀ, ਸਾਰਾ ਉਹਨਾਂ ਨੇ ਰਾਤੋਂ ਰਾਤ ਸਾਫ਼ ਕਰਵਾਇਆ। ਦੇਖੋ, ਆਪਾਂ ਕ੍ਰੈਡਿਟ ਵੀ ਦਈਏ, ਅਗਰ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਕੰਮ ਕਰਾਇਆ, ਆਪਾਂ ਉਹਨਾਂ ਨੂੰ ਮੰਨਣਾ ਚਾਹੀਦਾ ਕਿ ਹਾਂ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕਰਾਇਆ।
ਗੱਲ ਕੀਤੀ ਖਜੂਰੀ ਗੇਟ ਦੀ, ਜਿਹੜਾ ਪੈਚ ਵਰਕ ਕੀਤਾ।
ਹਾਂਜੀ।
ਠੀਕ ਹੈ, ਜਿਹੜੇ ਗੱਲ ਕੀਤੀ ਹੈ ਪੈਚ ਵਰਕ ਦੀ, ਸਿਰਫ ਇਕੱਲੀ ਉੱਥੇ ਬਜਰੀ ਲੱਭਣ ਦੀ, ਨਾ ਕੋਈ ਰੇਤ ਹੈ, ਨਾ ਕੋਈ ਗੱਲਬਾਤ ਹੈ, ਤੁਹਾਨੂੰ ਪੱਥਰ ਲੱਭਣ ਦੇ।
ਭਾਜੀ, ਇਹੋ ਹੀ ਐਸੇ ਕਰਕੇ ਹੀ ਅੱਜ ਕਲਸੀ ਸਾਹਿਬ ਨੇ ਡੀਸੀ ਸਾਹਿਬ ਨੂੰ ਬੁਲਾਇਆ ਸੀ ਖਜੂਰੀ ਗੇਟ। ਦੇਖੋ, ਉਹਨਾਂ ਦਾ ਰੂਟ ਖਜੂਰੀ ਗੇਟ ਦਾ ਨਹੀਂ ਸੀਗਾ। ਉਹਨਾਂ ਨੂੰ ਅੱਜ ਇਸੇ ਕਰਕੇ ਸੱਦਿਆ ਗਿਆ ਸੀ ਕਿ ਇਹ ਕੰਮ ਪੈਚ ਵਰਕ ਹੋਇਆ, ਪਰ ਇਹ ਮਜ਼ੇ ਵਾਲਾ ਨਹੀਂ ਹੋਇਆ। ਡੀਸੀ ਸਾਹਿਬ ਹਿਦਾਇਤ ਕਰਕੇ ਗਏ ਨੇ ਕਿ ਅੱਜ ਰਾਤ ਦੇ ਰਾਤ ਇਹਨੂੰ ਸਾਰੇ ਨੂੰ ਸਹੀ ਕਰੋ। ਤੁਸੀਂ ਕੱਲ ਜਾਂ ਪਰਸੋਂ ਆ ਕੇ ਇੱਕ ਵਾਰੀ ਫੇਰ ਉੱਥੇ ਦੇਖ ਲੈਣਾ, ਅਗਰ ਨਹੀਂ ਸਹੀ ਹੋਏਗਾ ਤਾਂ ਗੱਲ ਕਰਿਓ। ਜੇ ਐਮਐਲਏ ਸਾਹਿਬ ਐਫਰਟ ਕਰ ਰਹੇ ਆ, ਦੇਖੋ, ਐਫਰਟ ਨੂੰ ਵੀ ਥੋੜਾ ਜਿਹਾ ਦਿਓ ਕ੍ਰੈਡਿਟ ਕਿ ਹਾਂ, ਅਗਰ ਨਹੀਂ ਸਹੀ ਪੈਚ ਵਰਕ ਕੀਤਾ ਠੇਕੇਦਾਰਾਂ ਨੇ। ਐਮਐਲਏ ਸਾਹਿਬ ਰਾਤੀ ਵੀ ਚੱਕਰ ਮਾਰ ਕੇ ਗਏ ਸੀ, ਉਹਨਾਂ ਨੇ ਦੇਖਿਆ ਰਾਤੀ ਉੱਥੇ ਬਹੁਤ ਪਾਣੀ ਸੀਗਾ, ਬਾਰਿਸ਼ ਅੱਧਾ ਘੰਟਾ ਆਈ ਸੀ, ਪਾਣੀ ਸੀਗਾ। ਉਹਨਾਂ ਨੇ ਸਵੇਰੇ ਦਿਨ ਚੜ੍ਹਦਿਆਂ ਹੀ ਸਾਰੀ ਟੀਮ ਨੂੰ ਦੁਬਾਰਾ ਬੁਲਾਇਆ। ਉੱਥੇ ਉਹਨਾਂ ਨੇ ਕਿਹਾ ਜੀ ਇੱਥੋਂ ਪਾਲਕੀ ਸ਼ੁਰੂ ਹੋਣੀ ਹੈ। ਮੈਨੂੰ ਖੁਦ ਉਹਨਾਂ ਦਾ ਫੋਨ ਆਇਆ, ਖੋਲਾ ਜੀ ਤੁਹਾਡੀ ਮੈਂ ਡਿਊਟੀ ਲਗਾ ਰਿਹਾ, ਖਜੂਰੀ ਗੇਟ ਜਿੱਥੋਂ ਬਾਬਾ ਜੀ ਦਾ ਕੰਮ ਸ਼ੁਰੂ ਹੋਣਾ ਹੈ, ਉੱਥੇ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਫਿਰ ਉਹਨਾਂ ਦਾ ਦੁਬਾਰਾ ਫੋਨ ਆਇਆ ਕਿ ਡੀਸੀ ਸਾਹਿਬ ਮੌਕਾ ਦੇਖਣ ਆ ਰਹੇ ਨੇ, ਜੇਕਰ ਕੋਈ ਕਮੀ ਹੈ ਦੱਸੋ। ਇਸ ਤੋਂ ਵੱਧ ਕੇ ਕੀ ਕਹਿ ਸਕਦੇ ਆ? ਐਡਾ ਐਮਐਲਏ ਕਦੀ ਨਹੀਂ ਮੈਂ ਵੇਖਿਆ ਕਿਸੇ ਨੇ ਕੀਤਾ।
ਹਾਂਜੀ ਬਾਬਾ ਜੀ, ਆਇਓ, ਜਾਇਜ਼ਾ ਲੈਣ ਆਇਓ ਡੀਸੀ ਸਾਹਿਬ ਦੇ ਨਾਲ।
ਜਾਇਜ਼ਾ ਰੋਜ਼ ਲਿਆ ਜਾ ਰਿਹਾ ਹੈ। ਫਰਕ ਇਹ ਹੈ ਵੀ ਡੀਸੀ ਸਾਹਿਬ ਨੂੰ ਆਖਿਆ ਵੀ ਇਹ ਕਾਫੀ ਲੰਮੇ ਸਮੇਂ ਤੋਂ ਇੱਥੇ ਨੇ, ਪਰ ਹੁਣ ਉਹਨਾਂ ਨੂੰ ਆਖਿਆ ਵੀ ਗਰਾਊਂਡ ਤੇ ਆਪਾਂ ਕੰਮ ਕਰੀਏ ਜੀ, ਆ ਕੇ ਲੋਕਾਂ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣੀਏ। ਔਰ ਇਹ ਤੁਹਾਡੇ ਸਾਹਮਣੇ ਹੀ ਹੈ ਵੀ ਜਿਹੜੇ ਦਿਨੋਂ ਦਿਨ ਆਪਾਂ, ਕਿਉਂਕਿ ਅੱਗੇ ਵੀ ਲੰਮੇ ਸਮੇਂ ਤੋਂ ਤੁਸੀਂ ਸਰਕਾਰਾਂ ਵੇਂਹਦੇ ਰਹੇ ਹੋ, ਪਰ ਜਿਹੜੇ ਹੁਣ ਆ ਕੰਮ ਕਰਨ ਦਾ ਤਰੀਕਾ ਇਹ ਨਵਾਂ ਹੈ, ਕਿਉਂਕਿ ਨਵੀਂ ਸਰਕਾਰ ਆਈ ਹੈ। ਔਰ ਮੈਂ ਤੁਹਾਨੂੰ ਇਹ ਦੱਸ ਦਿਆਂ, ਹਾਲੇ ਤੇ ਸਮਾਂ ਹੀ ਥੋੜਾ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਬਣਦਾ ਕੀ ਹੈ ਜੀ। ਔਰ ਸਾਨੂੰ ਆਸ ਹੈ, ਔਰ ਮੈਂ ਇੱਕ ਬੇਨਤੀ ਵੀ ਕਰਦਾ ਆਪਣੇ ਸਮੂਹ ਬਟਾਲਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ, ਜਿੱਥੋਂ ਜਿੱਥੋਂ ਪਾਲਕੀ ਸਾਹਿਬ ਲੰਘਦੀ ਹੈ ਤੇ ਰਾਤ ਨੂੰ, ਕਿਉਂਕਿ ਅਸੀਂ ਵੀ ਚੌਂਕਾਂ 'ਚ ਐਫਰਟ ਕਰ ਰਹੇ ਹਾਂ, ਔਰ ਇਹ ਵੀ ਮੈਂ ਇਹੋ ਬੇਨਤੀ ਕਰੂੰਗਾ ਆਪੋ ਆਪਣੇ ਘਰਾਂ ਦੇ ਬਾਹਰ ਰਾਤ ਨੂੰ ਲਾਈਟਾਂ ਜ਼ਰੂਰ ਲਾਉਣ, ਤਾਂ ਜੋ ਕਿ ਇੱਕ ਬਟਾਲੇ ਦੀ ਮਾਹੌਲ ਔਰ ਬਟਾਲੇ ਦੀ ਦਿੱਖ ਇੱਕ ਜਿਹੜੀ ਵਧੀਆ ਨਜ਼ਰ ਆਵੇ। ਜਿਹੜੇ ਬਾਹਰੋਂ ਸਾਡੇ ਸ਼ਹਿਰ ਦੇ ਵਿੱਚ ਆਉਣਗੇ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚੋਂ ਵੀ, ਪਿੰਡਾਂ ਥਾਵਾਂ ਤੋਂ ਵੀ ਆਉਣਗੇ, ਉਹਨਾਂ ਨੂੰ ਵੀ ਇੱਕ ਬਟਾਲੇ ਦਾ ਮਾਹੌਲ ਵਧੀਆ ਲੱਗੇ। ਸੋ ਬਾਬਾ ਜੀ ਦਾ ਵਿਆਹ ਹੈ, ਸਾਡੇ ਵੱਲੋਂ ਕੋਈ ਕਮੀ ਨਾ ਰਹਿ ਜੇ। ਆਪਾਂ ਰਾਤ ਦਿਨ ਮਿਹਨਤ ਕਰ ਰਹੇ ਹਾਂ, ਰਾਤ ਦਿਨ ਤੁਰ ਰਹੇ ਹਾਂ ਜੀ।
ਬਿਲਕੁਲ, ਉਧਰੋਂ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ, ਨਾਲ ਦੀ ਨਾਲ ਰੇਤਾ ਬਜਰੀ ਦੇ ਰੇਟ ਬੜੇ ਵੱਧ ਗਏ ਆ, ਜਿਹਦੇ ਕਰਕੇ ਠੇਕੇਦਾਰਾਂ ਨੇ ਉੱਥੋਂ ਕੰਮ ਪਾਣੇ ਬੰਦ ਕਰ ਦਿੱਤੇ ਆ ਕਿ ਸਾਡੇ ਵੱਲੋਂ ਕੋਈ ਵੀ ਕੰਮ ਹੈ ਜਿਹੜਾ ਨਹੀਂ ਪਾਇਆ ਜਾਏਗਾ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਹਰ ਕੰਮ ਨੂੰ ਸਮਾਂ ਲੱਗਦਾ, ਪਰ ਜੇ ਜਲਦੀ ਜਲਦੀ ਨਾਰਾਜ਼ਗੀਆਂ ਵੀ ਕਰੀ ਜਾਣ ਜਾਂ ਆਪਣੇ ਬਾਅਦ ਵਿੱਚ ਫਿਰ ਜਦੋਂ ਕੰਮ ਕੱਲ੍ਹ ਨੂੰ ਸਮਾਨ ਸਸਤਾ ਵੀ ਮਿਲਣ ਡਿਆ ਪਿਆ, ਫਿਰ ਕੰਮ ਨਾ ਪਾਉਣਗੇ। ਫਿਰ ਉਹਨਾਂ ਦੀ ਜਗ੍ਹਾ ਜਿਹੜੇ ਹੁਣ ਕਰਨਗੇ ਕੰਮ, ਜੇ ਅੱਜ ਉਹ ਅੱਗੇ ਆ ਜਾਣਗੇ ਤੇ ਫਿਰ ਇਹ ਕਹਿਣ ਵੀ ਨਹੀਂ ਹੁਣ ਸਾਨੂੰ ਕੰਮ ਪਹਿਲੇ ਕਹਿਣ ਦਿਓ, ਫਿਰ ਉਹ ਵੀ ਤੇ ਗੱਲ ਗਲਤ ਹੈ ਨਾ। ਕੰਮ ਵੇਖੋ, ਅੱਜ ਸਮਾਂ ਹੈ, ਅੱਜ ਸਮਾਂ ਤੁਹਾਡਾ ਇਹਨਾਂ ਦਾ ਫਰਜ਼ ਬਣਦਾ ਨਾਲ ਤੁਰਨ ਦਾ, ਨਾਲ ਤੁਰ ਕੇ, ਕਿਉਂਕਿ ਬਾਬਾ ਜੀ ਦਾ ਵਿਆਹ ਸਾਡੇ ਇਕੱਲਿਆਂ ਦਾ ਨਹੀਂ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਉਸ ਤਰ੍ਹਾਂ ਕਹਿੰਦੇ ਅਸੀਂ ਦਸਵੰਧ ਕੱਢਦੇ ਹਾਂ ਜੀ, ਅਸੀਂ ਸੇਵਾ ਕਰਦੇ, ਇੱਕ ਤੋਂ ਵੱਡੀ ਸੇਵਾ ਕੀ ਹੈ? ਇਹਦੇ ਆਪ ਅੱਗੇ ਹੋ ਕੇ ਕੰਮ ਕਰਨਾ ਚਾਹੀਦਾ। ਸੋ ਮੇਰੀ ਬੇਨਤੀ, ਔਰ ਕਰ ਵੀ ਰਹੇ ਨੇ, ਸਾਡੀ ਟੀਮ ਸਾਰੀ ਲੱਗੀ ਆ ਸਾਰੀ, ਕਿਉਂਕਿ ਸੀਐਮ ਸਾਹਿਬ ਵੱਲੋਂ ਪੂਰੀ ਹਦਾਇਤ ਆ, ਡੀਸੀ ਸਾਹਿਬ ਨੂੰ ਵੀ ਇਹੋ ਬੇਨਤੀ ਉਹਨਾਂ ਨੇ ਕੀਤੀ ਆ ਵੀ ਜਿਹੜਾ ਵੀ ਕੋਈ ਕੰਮ ਹੈ ਬਟਾਲੇ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆਉਣੀ ਚਾਹੀਦੀ। ਔਰ ਮੈਨੂੰ ਮੇਰੀ ਵੀ ਜ਼ਿੰਮੇਵਾਰੀ ਲਾਈ ਆ ਉਹਨਾਂ ਨੇ ਵੀ ਜਿਹੜੀ ਕੋਈ ਕਮੀ ਨਜ਼ਰ ਆਉਂਦੀ ਹੈ ਮੈਨੂੰ ਦੱਸੋ ਡਾਇਰੈਕਟਲੀ, ਮੈਂ ਉਸ ਕਮੀ ਦਾ ਹੱਲ ਕਰਾਵਾਂ। ਸੋ
ਬਟਾਲੇ ਦੇ ਨਾਗਰਿਕ ਹੋ ਤੁਸੀਂ, ਐਸੀ ਧਰਤੀ ਤੇ ਰਹਿੰਦੇ ਹੋ, ਐਸੇ ਸ਼ਹਿਰ 'ਚ ਰਹਿੰਦੇ ਹੋ, ਤੁਹਾਨੂੰ ਵੀ ਪਤਾ ਪਿਛਲੀਆਂ ਸਰਕਾਰਾਂ ਵੇਲੇ ਕੀ ਕਮੀਆਂ ਰਹੀਆਂ, ਕਿਉਂਕਿ ਪਿੱਛੇ ਵੀ ਤੁਸੀਂ ਦੇਖਿਆ ਬਾਬੇ ਦਾ ਵਿਆਹ ਸੀਵਰੇਜ ਦਾ ਬੱਲਾ ਡਿੱਗ ਜਾਂਦਾ ਵਾ, ਕੀ ਕਮੀਆਂ ਰਹੀਆਂ?
ਹਾਂ, ਇਹ ਦੇਖੋ ਜੀ, ਇਸੇ ਕਰਕੇ ਜੋ ਕੰਮ ਹੁਣ ਹੋ ਰਹੇ ਨੇ, ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦੇ ਕਦੀ ਕੰਮ ਨਹੀਂ ਹੋਏ। ਜੇ ਸੀਵਰੇਜ ਓਪਨ ਨੇ, ਆਪਾਂ ਉਹਨਾਂ ਦਾ ਸੋਸ਼ਲ ਮੀਡੀਆ ਤੇ ਨੰਬਰ ਦੇ ਦਿੱਤਾ ਵੀ ਜਿੰਨੇ ਵੀ ਮੈਸੇਜ ਕਰਨਾ ਸਾਨੂੰ ਡਾਇਰੈਕਟਲੀ ਕਰਨ, ਉਸ ਉੱਤੇ ਕੰਪਲੇਂਟ ਉਹਨਾਂ ਦੀ ਨੋਟ ਕੀਤੀ ਜਾ ਰਹੀ ਹੈ। ਅੱਗੇ ਨਾਲੋਂ ਜਿਉਂ-ਜਿਉਂ ਸਮਾਂ ਬਦਲ ਰਿਹਾ, ਤਿਉਂ-ਤਿਉਂ ਸਪੀਡ ਨਾਲ ਆਪਾਂ ਕੰਮ ਕਰ ਰਹੇ ਹਾਂ। ਔਰ ਜਿਹੜੀਆਂ ਕਮੀਆਂ ਲੰਮੇ ਸਮੇਂ ਤੋਂ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਬੱਚਾ ਇੱਕ ਛੋਟਾ ਸੀਵਰੇਜ 'ਚ ਡਿੱਗ ਕੇ ਪੂਰਾ ਹੋ ਗਿਆ ਸੀ, 8 ਸਾਲਾਂ ਦਾ ਬੱਚਾ ਸੀ I think. ਹੁਣ ਅੱਜ ਉਹਨੂੰ ਮੱਦੇਨਜ਼ਰ ਰੱਖ ਕੇ ਸਾਨੂੰ ਇਹ ਹੈ ਵੀ ਕੋਈ ਗਟਰ ਨਾ ਖੁੱਲੇ ਰਹਿਣ।